ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਹੁਣ ਲੱਗੀ ਸੀਗੀ ਮੈਂ ਸ਼ਾਮ ਦੇ ਦਾਲ ਸਬਜ਼ੀ ਦੀ ਤਿਆਰੀ ਕਰਨ। ਸਵੇਰ ਦੇ ਤਾਂ ਤੁਹਾਨੂੰ ਪਤਾ ਹੀ ਆ, ਕੰਮ ਕਾਰ ਚਲੀ ਜਾਂਦੇ ਨੇ ਡੇਲੀ ਰੂਟੀਨ ਤੇ। ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਡੇ ਲਈ ਕੋਈ ਨਵੀਂ ਵੀਡੀਓ ਲੈ ਕੇ ਆਵਾਂ ਰੋਜ਼ ਦੀ ਰੋਜ਼, ਵੀ ਤੁਸੀਂ ਵੀ ਨਾ ਬੋਰ ਹੋਵੋ ਡੇਲੀ ਰੂਟੀਨ ਦੇ ਕੰਮ ਦੇਖ ਕੇ ਜਾਂ ਬਲੌਗ ਦੇਖ ਕੇ, ਹੈ ਨਾ। ਨਵੀਂ ਤੋਂ ਨਵੀਂ ਚੀਜ਼ ਕੋਈ ਟਰਾਈ ਕਰਦੇ ਰਹਿੰਦੇ ਹੁੰਦੇ ਆ ਤੁਹਾਡੇ ਲਈ, ਤਾਂ ਜੋ ਹੈ ਨਾ ਤੁਹਾਨੂੰ ਵੀ ਵੀਡੀਓ ਦੇਖਣ ਦੇ ਵਿੱਚ ਇੰਟਰਸਟ ਬਣਿਆ ਰਹੇ। ਬਾਕੀ ਜੀ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਤੇ ਜਿਹੜੀ ਕੱਲ੍ਹ ਆਪਾਂ ਨੇ ਵੀਡੀਓ ਪਾਈ, ਉਹਦੇ ਉੱਤੇ ਨਾ ਕਮੈਂਟ ਆਫ ਹੋ ਗਏ। ਉਹ ਤਾਂ ਕਰਕੇ ਹੋ ਗਏ ਕਿਉਂਕਿ ਉਹਦੇ ਵਿੱਚ ਬੱਚੇ ਬਹੁਤ ਜ਼ਿਆਦਾ ਸੀਗੇ, ਮਤਲਬ ਬੱਚੇ ਦੀ ਵੀਡੀਓ ਜ਼ਿਆਦਾ ਸੀਗੀ, ਤਾਂ ਕਰਕੇ ਫਿਰ YouTube comment off ਕਰ ਦਿੰਦਾ, ਮੈਨੂੰ ਪਤਾ ਨਹੀਂ ਲੱਗਿਆ ਹੈਗਾ। ਜਦੋਂ ਫਿਰ ਮੈਨੂੰ ਪਤਾ ਲੱਗਿਆ ਨਾ, ਫਿਰ ਮੈਂ ਕਮੈਂਟ ਖੋਲ੍ਹਤੇ ਸੀਗੇ। ਤੇ ਚਲੋ ਜੀ, ਹੈ ਨਾ, ਅੱਜ ਫਿਰ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ ਅੱਜ ਇੱਕ ਰੈਸਪੀ ਬਣਾਵਾਂਗੇ। ਰੈਸਪੀ ਦਾ ਨਾਂ ਹੈਗਾ ਆਟਾ ਧੋ ਕੇ ਸਬਜ਼ੀ ਬਣਾਉਣਾ। ਆਟਾ ਧੋ ਕੇ, ਹੈ ਨਾ, ਦਾਲ ਸਬਜ਼ੀ, ਜੋ ਕੁਛ ਵੀ ਕਹਿ ਸਕਦੇ ਹੋ ਤੁਸੀਂ ਕਹਿ ਸਕਦੇ ਹੋ। ਆਟਾ ਧੋ ਕੇ ਆਪਾਂ ਇੱਕ ਰੈਸਪੀ ਬਣਾਵਾਂਗੇ, ਤਿਆਰ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਰੈਸਪੀ ਬਣਦੀ ਆ ਤੇ ਮੈਂ ਪਹਿਲੀ ਵਾਰ ਟਰਾਈ ਕਰਨ ਲੱਗੀ ਹਾਂ। ਤੁਸੀਂ ਵੀ ਦੇਖਿਓ ਮੈਂ ਕਿੱਦਾਂ ਬਣਾ ਰਹੀ ਹਾਂ ਤੇ ਬਾਕੀ ਜੀ ਦੱਸਿਓ ਕਿਹੋ ਜਿਹੀ ਬਣੀ। ਤੇ ਆਪਾਂ ਸ਼ੁਰੂ ਕਰਦੇ ਹਾਂ ਰੈਸਪੀ ਬਣਾਉਣੀ ਤੇ ਚੱਲਦੇ ਹਾਂ ਜੀ ਆਪਾਂ ਰਸੋਈ ਦੇ ਵਿੱਚ, ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਲਓ ਜੀ, ਇਸ ਰੈਸਪੀ ਨੂੰ ਬਣਾਉਣ ਲਈ ਆਪਾਂ ਨੂੰ ਨਾ ਆਟਾ ਚਾਹੀਦਾ ਹੈ ਗੁੰਨਿਆ ਹੋਇਆ। ਤੇ ਜੇ ਤਾਂ ਆਪਾਂ ਨੇ ਮਤਲਬ ਸਵੇਰੇ ਬਣਾਉਣੀ ਆ ਤਾਂ ਸਾਰੀ ਰਾਤ ਦਾ ਗੁੰਨ ਕੇ ਰੱਖਿਆ ਹੋਵੇ, ਜੇ ਸ਼ਾਮ ਨੂੰ ਬਣਾਉਣੀ ਆ ਤਾਂ ਸਵੇਰ ਦਾ ਸਾਰੇ ਮਤਲਬ ਦਿਹਾੜੀ ਦਾ ਗੁੰਨ ਕੇ ਰੱਖਿਆ ਹੋਵੇ ਆਟਾ, ਮਤਲਬ ਸਾਰੀ ਦਿਹਾੜੀ ਲੰਘੀ ਹੋਵੇ ਆਟਾ ਗੁੰਨ ਕੇ ਰੱਖੇ ਨੂੰ। ਤੇ ਇਹ ਮੇਰਾ ਆਟਾ ਸਵੇਰ ਦਾ ਗੁੰਨ ਕੇ ਰੱਖਿਆ ਹੋਇਆ ਹੈ ਤੇ ਇਹਦੇ ਵਿੱਚ ਪਾਣੀ ਪਾਤਾ ਆਪਾਂ ਨੇ। ਹੁਣ ਇਸ ਆਟੇ ਨੂੰ ਨਾ ਆਪਾਂ ਇਦਾਂ ਪਾਣੀਆਂ ਦੇ ਵਿੱਚ ਧੋਈ ਜਾਵਾਂਗੇ। ਇਹਦੇ ਵਿੱਚੋਂ ਨਾ ਇਹ ਆਟੇ ਦਾ ਪਾਣੀ ਕੱਢੀ ਜਾਣਾ, ਕਈ ਵਾਰ ਧੋ ਲੈਣਾ ਇਹ। ਬਹੁਤ ਵਧੀਆ ਰੈਸਪੀ ਆ, ਮੈਂ ਸੁਣੀ ਹੋਈ ਸੀਗੀ ਤੇ ਅੱਜ ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸ ਤਰ੍ਹਾਂ ਨਾ ਇਹਦੇ ਵਿੱਚੋਂ ਪਾਣੀ ਕੱਢੀ ਜਾਣਾ। ਹੁਣ ਆਪਾਂ ਇਹ ਦੇਖੋ ਆਟਾ ਜਿਹਾ ਨਿਕਲ ਗਿਆ ਇਹਦੇ ਵਿੱਚੋਂ, ਇਹ ਪਾਣੀ ਨੂੰ ਚੇਂਜ ਕਰ ਦਾਂਗੇ, ਬਸ ਬਦਲੀ ਪਾਣੀ ਇਹ ਡੋਲੀ ਜਾਣਾ ਤੇ ਹੋਰ ਪਾਈ ਜਾਣਾ ਇਹਦੇ ਵਿੱਚ। ਪਾਣੀ ਪਾ ਲਿਆਂਦਾ ਆਪਾਂ ਨੇ। ਪਹਿਲਾਂ ਪਹਿਲਾਂ ਤਾਂ ਇਸ ਤਰ੍ਹਾਂ ਚਿੱਟਾ ਚਿੱਟਾ ਜਿਹਾ ਪਾਣੀ ਨਿਕਲੂਗਾ।
ਜਦੋਂ ਤੱਕ ਇਹਦੇ ਵਿੱਚੋਂ ਐਨ ਪਾਣੀ ਸਾਫ਼ ਨਹੀਂ ਨਿਕਲਣ ਲੱਗਦਾ ਆਟੇ 'ਚ, ਉਦੋਂ ਤੱਕ ਬਸ ਇਹਨੂੰ ਇਦਾਂ ਹੀ ਕਰੀ ਜਾਣਾ, ਧੋਈ ਜਾਣਾ ਆਟਾ ਇਹ। ਤੇ ਹੁਣ ਆਪਾਂ ਆਹ ਵੀ ਪਾਣੀ ਡੋਲ ਦਾਂਗੇ। ਇਹਨੂੰ ਆਟੇ ਨੂੰ ਨਾ ਐ ਮਲ ਮਲ ਕੇ ਧੋਣਾ, ਬਸ ਇਹਨੂੰ ਧੋਈ ਜਾਣੇ ਨੇ, ਘਟੀ ਜਾਣਾ। ਜਦੋਂ ਥੋੜਾ ਜਿਹਾ ਰਹਿ ਗਿਆ ਨਾ, ਫਿਰ ਤੁਹਾਨੂੰ ਦਿਖਾਵਾਂਗੇ। ਇਹ ਜਿਹੜਾ ਇਹ ਪਾਣੀ ਆ, ਤੁਸੀਂ ਮਤਲਬ ਡੋਲਿਓ ਚਾਹੇ ਨਾ, ਕਿਸੇ ਬਾਲਟੀ 'ਚ ਕੱਢ ਲਿਓ ਤੇ ਪਸ਼ੂਆਂ ਨੂੰ ਫੀਡ ਵਗੈਰਾ ਭਿਉਂਦੇ ਉਹਦੇ ਵਿੱਚ ਪਸ਼ੂਆਂ ਨੂੰ ਪਾ ਦਿਓ। ਪੰਜ ਛੇ ਵਾਰੀ ਵੱਧ ਵੀ ਨਿਕਲ ਜੂਗਾ ਪਾਣੀ। ਜਿੰਨਾ ਚਿਰ ਸਾਫ਼ ਨਹੀਂ ਹੁੰਦਾ ਨਾ, ਉਨਾ ਚਿਰ ਬਸ ਧੋਈ ਜਾਣਾ। ਫਿਰ ਦਿਖਾਉਂਦੇ ਤੁਹਾਨੂੰ ਮੈਂ ਸਾਫ਼ ਕਰ ਲਿਆ ਇਹਨੂੰ ਪਾਣੀ 'ਚ ਧੋ ਧੋ ਕੇ। ਬਸ ਇਦਾਂ ਹੀ ਪਾਣੀ 'ਚ ਸਾਫ਼ ਕਰੀ ਜਾਣਾ, ਇਹਨੂੰ ਡੋਲੀ ਜਾਣਾ ਪਾਣੀ। ਲਓ ਜੀ, ਆਟਾ ਆਪਣਾ ਦੇਖੋ ਸਾਫ਼ ਹੋ ਗਿਆ ਤੇ ਬਿਲਕੁਲ ਗੁੱਦ ਬਣ ਗਈ ਇਹਦੀ। ਇਹੀ ਬਣਾਉਣੀ ਸੀ ਆਪਾਂ ਨੇ। ਤੇ ਇਹ ਮੈਂ ਨਾ ਇਹਦੇ ਵਿੱਚ ਪਾ ਲਿਆ ਸੀ ਬਾਅਦ 'ਚ, ਫਿਰ ਝਰਨੀ ਦੇ ਵਿੱਚ ਪਾ ਪਾ ਕੇ ਸਮਾਰ ਕੇ ਧੋਤਾ, ਕਿਉਂਕਿ ਉਹ ਉੱਕਣ ਜ਼ਿਆਦਾ ਟਾਈਮ ਲੱਗਦਾ ਸੀਗਾ। ਫਿਰ ਮੈਂ ਇਹਦੇ ਵਿੱਚ ਧੋਤਾ, ਝਰਨੀ 'ਚ ਪਾ ਕੇ ਛੇਤੀ ਧੋਤਾ ਗਿਆ। ਤੇ ਇਹੋ ਜਿਹੀ ਗੁੱਦ ਚਾਹੀਦੀ ਤੀ ਆਪਾਂ ਨੂੰ, ਇਹ ਗੁੱਦ ਨਿਕਲੇ ਆਟਾ ਧੋ ਧੋ ਕੇ, ਇਹੀ ਆਪਾਂ ਨੂੰ ਚਾਹੀਦੀ ਤੀ। ਜਿੰਨੀ ਗੁੱਦ ਮਤਲਬ ਸਪੰਜੀ ਜਿਹੀ ਬਣ ਗਈ ਇਹਦੀ। ਫਿਰ ਹੁਣ ਦੇਖੋ ਗਾਹਾਂ ਦੱਸਦੀ ਮੈਂ ਤੁਹਾਨੂੰ ਇਹਦਾ ਕੀ ਕਰਨਾ, ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਲਓ ਜੀ, ਜਿਹੜਾ ਹੁਣ ਇਹ ਆਪਾਂ ਨੇ ਆਟਾ ਕੱਢਿਆ ਨਾ, ਇਹਦੀਆਂ ਬੋਲਾਂ ਬਣਾ ਲਾਂਗੇ ਛੋਟੇ ਛੋਟੀਆਂ, ਜਿੰਨੀਆਂ ਬਣਦੀਆਂ ਨੇ ਉਨੀਆਂ ਬਣਾ ਲਾਂਗੇ। ਗੋਲ ਗੋਲ ਜੀਆਂ। ਸਾਰੇ ਆਟੇ ਦੀਆਂ ਬਣਾ ਲਾਂਗੇ ਆਪਾਂ ਜਿੰਨੀਆਂ ਬਣਨਗੀਆਂ। ਤੇ ਵੀਡੀਓ ਜੇ ਵਧੀਆ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਕਰ ਦਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਲਓ ਜੀ, ਬੋਲਾਂ ਆਪਣੀਆਂ ਬਣ ਗਈਆਂ ਤੇ ਹੁਣ ਆਪਾਂ ਕਰ ਦਈਏ ਉੱਧਰ ਕੜਾਹੀ 'ਚ ਤੇਲ ਧਰ ਦਈਏ।
ਤੇਲ ਤੇਲ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਬੋਲਾਂ। ਘੱਟੇ ਰੱਖਣਾ ਗੈਸ, ਹੌਲੀ ਹੌਲੀ ਪਕਾਵਾਂਗੇ ਇਹਨਾਂ ਨੂੰ ਤਾਂ ਜੋ ਅੰਦਰ ਤੱਕ ਪੱਕ ਜਾਣ। ਬਰਾਊਨ ਜਦੋਂ ਤੱਕ ਬਰਾਊਨ ਨਹੀਂ ਨਾ ਹੁੰਦੀਆਂ, ਉਦੋਂ ਤੱਕ ਭੁੰਨਾਂਗੇ ਇਹਨਾਂ ਨੂੰ। ਹੌਲੀ ਹੌਲੀ ਫੁੱਲ ਜਾਣਾ ਇਹਨਾਂ ਨੇ, ਸਾਈਜ਼ ਵੱਡਾ ਹੋ ਜਾਣਾ ਇਹਨਾਂ ਦਾ। ਲਓ ਜੀ, ਆਪਣੀਆਂ ਬੋਲ ਬੋਲਾਂ ਇਹ ਬਿਲਕੁਲ ਭੁੱਜ ਗਈਆਂ ਆਟੇ ਦੀਆਂ ਜਿਹੜੀਆਂ ਆਪਾਂ ਨੇ ਬਣਾ ਕੇ ਪਾਈਆਂ ਸੀਗੀਆਂ, ਐਨ ਬਰਾਊਨ ਹੋ ਗਈਆਂ ਤੇ ਫੁੱਲ ਵੀ ਗਈਆਂ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ। ਤੇ ਤੇ ਜਿਹੜਾ ਹੁਣ ਇਹ ਵਾਧੂ ਤੇਲ ਹੈ ਨਾ, ਇਹ ਕੱਢ ਦਾਂਗੇ ਆਪਾਂ ਕਿਸੇ ਭਾਂਡੇ 'ਚ। ਥੋੜ੍ਹਾ ਜਿਹਾ ਰੱਖਾਂਗੇ ਤੜਕਾ ਲਾਉਣ ਲਈ। ਫਿਰ ਤੇਲ ਨਹੀਂ ਜ਼ਿਆਦਾ ਹੋ ਜਾਣਾ, ਬਹੁਤ ਜ਼ਿਆਦਾ ਤੇਲ ਹੈ। ਜ਼ਿਆਦਾ ਨਹੀਂ ਰੱਖਦੇ, ਥੋੜ੍ਹਾ ਜਿਹਾ ਤੇਲ ਰੱਖਾਂਗੇ ਆਪਾਂ। ਬਸ ਬਹੁਤ ਹੈ ਇੰਨਾ। ਬੋਲਾਂ 'ਚੋਂ ਵੀ ਨਿਕਲ ਆਉਣਾ ਜਦੋਂ ਰਿੱਝਣਾ ਨਾ ਉਹਨਾਂ ਨੇ, ਫਿਰ ਤੇਲ ਵਿੱਚ ਹੁੰਦਾ ਇਹਨਾਂ ਦੇ ਵਿੱਚ। ਕਰਿਆ ਹੋਇਆ ਲਸਣ, ਪਿਆਜ਼, ਅਦਰਕ ਦਾ ਪੇਸਟ ਵਿੱਚ ਵਿੱਚ ਹਰੀ ਮਿਰਚ, ਇਹ ਭੁੰਨ ਲਾਂਗੇ ਹੁਣ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਤੇ ਹੁਣ ਇਹ ਪਾ ਦਾਂਗੇ ਟਮਾਟਰ। ਪੇਸਟ ਕਰਿਆ ਬਣਾ ਲਿਆ ਆਪਾਂ ਨੇ, ਦੋ ਟਮਾਟਰ ਪਾਏ ਨੇ ਤੇ ਹੁਣ ਇਹਨੂੰ ਭੁੰਨਾਂਗੇ। ਥੋੜ੍ਹਾ ਸੇਕ ਲਵਾ ਲਈਏ, ਫਿਰ ਇਹਦੇ ਵਿੱਚ ਮਸਾਲੇ ਪਾਉਣੇ ਆਪਾਂ। ਬਸ ਤੜਕਾ ਤਾਂ ਉਸੇ ਤਰ੍ਹਾਂ ਹੀ ਲਾਉਣਾ ਜਿੱਕਣ ਸਿੰਪਲ ਆਪਾਂ ਦਾਲ ਸਬਜ਼ੀ ਨੂੰ ਲਾਉਂਦੇ ਹਾਂ। ਤੇ ਇਹਨੂੰ ਸੇਕ ਲੱਗ ਲਾਉਣ ਦੋ। ਤੇ ਇੱਧਰ ਆਪਾਂ ਨੇ ਬਣਾਏ ਨੇ ਚੌਲ, ਬੱਚੇ ਕਹਿੰਦੇ ਚੌਲ ਖਾਵਾਂਗੇ। ਚੌਲ ਆਪਣੇ ਧਰਤੇ, ਇੱਧਰ ਚੌਲ ਰਿੱਝ ਰਹੇ ਨੇ ਤੇ ਉੱਧਰ ਆਪਣੀ ਦਾਲ ਬਣੂਗੀ।
ਲਓ ਜੀ, ਪਾ ਦਈਏ ਮਸਾਲੇ ਹੁਣ ਆਪਾਂ। ਤੇ ਹਲਦੀ, ਦੋ ਚਮਚ ਲੂਣ ਦੇ ਪਾਵਾਂਗੇ ਤੇ ਕਲਰ ਲਈ ਪਾਵਾਂਗੇ ਦੇਗੀ ਮਿਰਚ, ਤੇ ਦੂਸਰੀ ਆਪਾਂ ਨੇ ਹਰੀ ਮਿਰਚ ਤਾਂ ਪਾਈ ਹੋਈ।
ਪਾ ਲਿਆ।
ਹੂੰ ਬਸ ਇਹ ਪਾ ਕੇ ਨਾ ਹੁਣ ਇਹਨੂੰ ਸੇਕ ਲਵਾਵਾਂਗੇ।
ਮੈਂ ਕਹਿਣਾ ਸੀ ਉਹਨੂੰ ਮਿਰਚ ਨਾ ਪਾਵੇ। ਮੈਂ ਚੌਲ
ਚੌਲ ਨਾਲੇ ਕਹਿੰਦੇ ਚੌਲ ਖਾਣੇ।
ਇਹ ਖਾਣਾ ਇਹ ਬੋਲਾਂਗੇ ਕਿੱਥੇ?
ਥੋੜਾ ਪਾਣੀ ਪਾ ਦਿੰਦੇ ਆ, ਰਝਾਉਂਦੇ ਆ ਇਹਨੂੰ।
ਇਹ ਕੀ ਮੰਮਾ?
ਹੂੰ ਉਹੀ ਬਣਾਵਾਂਗੇ ਆਟੇ ਦੀ ਸਬਜ਼ੀ, ਅੱਜ ਬਣਾ ਕੇ ਦਿਖਾਉਂਦੇ ਤੁਹਾਨੂੰ।
ਇਹ ਕੀ ਆ? ਬਸ ਇੰਨੇ ਕੁ ਬਣੇ।
ਹੂੰ
ਕੀ ਆ?
ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਗਲਾਸ, ਦੋ ਕੁ ਗਲਾਸ ਪਾਣੀ ਦੇ ਪਾਤੇ। ਇਹਨੂੰ ਰਝਾਵਾਂਗੇ। ਤਰੀ ਇੰਨੇ ਕੁ ਰੱਖੀ ਆਪਾਂ ਨੇ ਤੇ ਇਹਨੂੰ ਐਨ ਰਝਾਵਾਂਗੇ ਹੁਣ। ਲਓ ਜੀ, ਤਰੀ ਆਪਣੀ ਰਿੱਝ ਗਈ। ਹੁਣ ਪਾ ਦਾਂਗੇ ਇਹਦੇ ਵਿੱਚ ਕਸਤੂਰੀ ਮੇਥੀ। ਇਹ ਪਾਉਣ ਤੋਂ ਬਾਅਦ ਹੁਣ ਪਾਵਾਂਗੇ ਆਪਣੀਆਂ ਇਹ ਫਰਾਈ ਕਰੀਆਂ ਹੋਈਆਂ ਬੋਲਾਂ। ਬਸ ਇਹਨਾਂ ਨੂੰ ਤਾਂ ਰਝਾਉਣ ਦੀ ਲੋੜ ਨਹੀਂ ਗੀ, ਇਹ ਤਾਂ ਤਲੀਆਂ ਹੋਈਆਂ ਨੇ ਆਪਾਂ। ਤੇ ਹੁਣ ਬਸ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਭਾਂਡੇ 'ਚ ਕੱਢ ਕੇ ਦਿਖਾਉਂਦੀ ਤੁਹਾਨੂੰ। ਲਓ ਜੀ, ਆਪਣੀ ਇਹ ਧੋਵੇਂ ਆਟੇ ਦੀ ਸਬਜ਼ੀ ਬਣ ਕੇ ਤਿਆਰ ਆ। ਤੇ ਤੁਸੀਂ ਦੱਸੋ ਜੀ, ਤੁਹਾਨੂੰ ਕਿਹੋ ਜਿਹੀ ਲੱਗ ਰਹੀ ਆ? ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਹੀ ਆ, ਹਨਾ? ਵਧੀਆ ਲੱਗ ਰਹੀ ਆ, ਖਾਣ ਨੂੰ ਵੀ ਹੋਊਗੀ। ਤੇ ਇਹਦੇ ਵਿੱਚ ਨਾ ਕਲਰ ਥੋੜਾ ਫਿੱਕਾ ਆ ਰਿਹਾ, ਵੈਸੇ ਬਹੁਤ ਕਲਰ ਹੈ ਇਹਦਾ, ਸਬਜ਼ੀ ਦਾ ਕਲਰ ਬਹੁਤ ਵਧੀਆ ਆਇਆ ਹੈ। ਤੇ ਬਾਕੀ ਜੀ ਹੁਣ ਆਪਾਂ ਆਪਣੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਹ ਨਵੀਂ ਰੈਸਪੀ ਕਿਹੋ ਜਿਹੀ ਲੱਗੀ। ਤੇ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡੀ ਨਵੀਂ ਰੈਸਪੀ ਜੋ ਆਪਾਂ ਟਰਾਈ ਕਰੀ ਆ ਕਿਹੋ ਜਿਹੀ ਲੱਗੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।